ਰੁਪਿੰਦਰ ਨੇ ਘਰੇ ਤਾਂ ਕੈਮਰੇ ਨਹੀਂ ਲਵਾਉਣ ਦਿੱਤੇ ਸੀ, ਪਰ ਫਿਰ ਵੀ ਸੱਚੇ ਬੰਦੇ ਦਾ ਰੱਬ ਹੁੰਦਾ ਹੈ, ਗਲੀ 'ਚ ਲੱਗੇ ਕੈਮਰਿਆਂ 'ਚ ਹੋਈ ਸਾਰੀ ਕਹਾਣੀ ਕੈਦ। ਰੁਪਿੰਦਰ ਦੇ ਘਰਦਿਆਂ ਨੇ ਵੀ ਕਈ ਵਾਰ ਕਿਹਾ ਸੀ ਕਿ ਆਪਾਂ ਘਰੇ ਕੈਮਰੇ ਲਵਾ ਲਈਏ, ਪਰ ਚਲਾਕ ਜਨਾਨੀ ਨੇ ਉਹਨਾਂ ਦੇ ਪੈਰ ਨਹੀਂ ਲੱਗਣ ਦਿੱਤੇ ਸੀ। ਹੁਣ ਜਦੋਂ ਦਾ ਇਸ ਦਾ ਸੱਸ ਤੇ ਸਹੁਰਾ ਬਾਹਰ ਗਏ ਸੀ, ਉਹਨਾਂ ਨੇ ਕਿੰਨੇ ਵਾਰ ਕਿਹਾ ਸੀ ਕਿ ਪੁੱਤ ਤੂੰ ਵੀ ਬਾਹਰ ਅੰਦਰ ਜਾਂਦੀ ਆ ਤੇ ਗੁਰਵਿੰਦਰ ਵੀ, ਆਪਾਂ ਘਰ 'ਚ ਕੈਮਰੇ ਲਵਾ ਲਈਏ, ਕਿਉਂਕਿ ਇਕੱਲਾ ਘਰ ਛੱਡਣਾ ਅੱਜ ਕੱਲ੍ਹ ਠੀਕ ਨਹੀਂ ਜਾਪਦਾ। ਪਰ ਇਸ ਨੂੰ ਪਤਾ ਸੀ ਵੀ ਜੇ ਘਰ 'ਚ ਕੈਮਰੇ ਲਵਾ ਲਏ ਤਾਂ ਮੇਰੇ ਸਾਰੇ ਪੁੱਠੇ ਲੱਛਣ ਇਸ ਵਿੱਚ ਕੈਦ ਹੋ ਜਾਣਗੇ। ਇਸੇ ਕਰਕੇ ਇਹ ਹਮੇਸ਼ਾ ਇਹੀ ਕਹਿੰਦੀ ਰਹੀ ਵੀ ਨਹੀਂ ਪਾਪਾ, ਆਪਾਂ ਨੂੰ ਕੈਮਰਿਆਂ ਦੀ ਕੀ ਲੋੜ ਆ। ਇਸ ਦੇ ਸਹੁਰਾ ਪਰਿਵਾਰ ਨੇ ਬਹੁਤ ਜ਼ੋਰ ਲਾਇਆ, ਪਰ ਇਹ ਨਾ ਮੰਨੀ। ਇੱਕ ਵਾਰ ਗੁਰਵਿੰਦਰ ਨੇ ਵੀ ਕਿਹਾ ਸੀ ਕਿ ਹੁਣ ਤਾਂ ਤੂੰ ਦੇਖ ਬੁਟੀਕ ਵੀ ਚਲਾਉਣੀ ਆ ਤੇ ਉੱਥੇ ਬੈਠੀ ਆਰਾਮ ਨਾਲ ਆਪਦਾ ਫੋਨ 'ਤੇ ਘਰ ਨੂੰ ਦੇਖ ਸਕਦੀ ਆ, ਕਿਉਂਕਿ ਘਰੇ ਕੰਮ ਕਰਨ ਵਾਲੀ ਕੁੜੀ ਵੀ ਵੇਲੇ ਕੁਵੇਲੇ ਆਉਂਦੀ ਆ ਤੇ ਤੂੰ ਉਸ 'ਤੇ ਵੀ ਨਿਗਾਹ ਰੱਖ ਸਕਦੀ ਆ। ਪਰ ਇਸ ਨੂੰ ਪਤਾ ਸੀ ਵੀ ਜੇ ਮੈਂ ਕੈਮਰੇ ਲਵਾ ਲਏ, ਇਹ ਮੇਰੇ 'ਤੇ ਨਿਗਾਹ ਰੱਖਣਗੇ, ਕਿਉਂਕਿ ਜਦੋਂ ਗੁਰਵਿੰਦਰ ਘਰੋਂ ਚਲਾ ਜਾਂਦਾ ਸੀ ਉਦੋਂ ਹੀ ਤਾਂ ਇਹ ਆਪਦੇ ਆਸ਼ਿਕ ਨੂੰ ਘਰੇ ਬੁਲਾ ਲੈਂਦੀ ਸੀ ਤੇ ਜੇ ਘਰ ਵਿੱਚ ਕੈਮਰੇ ਲੱਗੇ ਹੁੰਦੇ ਤਾਂ ਫਿਰ ਇਹ ਅਜਿਹਾ ਕਿਵੇਂ ਕਰਦੀ। ਇਸੇ ਕਰਕੇ ਇਹ ਚਲਾਕੀ ਵਰਤਦੀ ਰਹੀ। ਪਰ ਕਹਿੰਦੇ ਆ ਚੋਰ ਜਦੋਂ ਵੀ ਚੋਰੀ ਕਰਦਾ, ਉਹ ਕੋਈ ਨਾ ਕੋਈ ਸਬੂਤ ਤਾਂ ਛੱਡ ਹੀ ਜਾਂਦਾ ਜਿੱਥੋਂ ਫੜਿਆ ਜਾਂਦਾ। ਇਸੇ ਤਰ੍ਹਾਂ ਇਹ ਰੁਪਿੰਦਰ ਕੌਰ ਨੇ ਘਰੇ ਤਾਂ ਕੈਮਰੇ ਨਹੀਂ ਲੱਗਣ ਦਿੱਤੇ, ਪਰ ਗਲੀ ਵਿੱਚੋਂ ਕਿਵੇਂ ਬੰਦ ਕਰਵਾ ਸਕਦੀ ਸੀ, ਲੋਕਾਂ ਨੂੰ ਕਿਵੇਂ ਕਹਿ ਸਕਦੀ ਸੀ ਕਿ ਤੁਸੀਂ ਆਪਦੇ ਘਰ ਵਿੱਚ ਕੈਮਰੇ ਨਾ ਲਵਾਓ, ਕਿਉਂਕਿ ਲੋਕਾਂ ਨੂੰ ਤਾਂ ਸੇਫਟੀ ਚਾਹੀਦੀ ਆ। ਤੇ ਗਲੀ ਵਿੱਚ ਲੱਗੇ ਕੈਮਰਿਆਂ ਦੇ ਵਿੱਚ ਹੀ ਹੋਇਆ ਸਭ ਕੁਝ ਕੈਦ। ਕਿਵੇਂ ਹਰਕਮਲ ਗੱਡੀ ਲੈ ਕੇ ਆਉਂਦਾ ਵਿਸ਼ੂ ਨਾਂ ਦੇ ਮੁੰਡੇ ਦੀ, ਉੱਥੋਂ ਹੀ ਸਾਰੀਆਂ ਫੋਟੋਜ਼ ਉਸ ਵਿੱਚ ਕੈਦ ਹੋ ਜਾਂਦੀਆਂ ਤੇ ਕਿੰਨਾ ਟਾਈਮ ਇਸ ਦੇ ਘਰੇ ਰਹਿੰਦਾ ਤੇ ਕਤਲ ਤੋਂ ਬਾਅਦ ਕਿਵੇਂ ਉਹ ਜਾਂਦਾ, ਇੱਕ ਇੱਕ ਫੋਟੋ ਹੋਈ ਉਸ ਵਿੱਚ ਕੈਦ। ਤੇ ਇਹ ਪੱਕੇ ਸਬੂਤ ਪੁਲਿਸ ਪ੍ਰਸ਼ਾਸਨ ਦੇ ਹੱਥ ਲੱਗ ਚੁੱਕੇ ਆ ਤੇ ਹੁਣ ਤਾਂ ਨਾਮੁਮਕਿਨ ਹੀ ਹੈ ਹਰਕਮਲ ਤੇ ਰੁਪਿੰਦਰ ਦਾ ਜੇਲ੍ਹ ਵਿੱਚੋਂ ਨਿਕਲਣਾ, ਕਿਉਂਕਿ ਇਹਨਾਂ ਸਬੂਤਾਂ ਨੂੰ ਤਾਂ ਕੋਈ ਵੀ ਅੱਖੋਂ ਪਰੋਖੇ ਨਹੀਂ ਕਰ ਸਕਦਾ, ਕਿਉਂਕਿ ਜਦੋਂ ਰੁਪਿੰਦਰ ਨੇ ਇਸ ਕਾਂਡ ਬਾਰੇ ਸੋਚਿਆ ਹੋਊਗਾ, ਉਦੋਂ ਤਾਂ ਉਹਨੇ ਇਹੀ ਕਿਹਾ ਹੋਊਗਾ ਕਿ ਇੱਥੇ ਕਿਹੜਾ ਕੋਈ ਕੈਮਰੇ ਲੱਗੇ ਆ, ਪਰ ਸੱਚੇ ਬੰਦੇ ਦੇ ਨਾਲ ਰੱਬ ਆ ਕੇ ਖਲੋ ਜਾਂਦਾ। ਇਸ ਦੇ ਕਾਂਡ ਦਾ ਪਰਦਾਫਾਸ਼ ਕਰਨ ਵਾਸਤੇ ਹੀ ਇਹ ਕੈਮਰਾ ਗਲੀ ਦੇ ਮੋੜ ਤੇ ਲੱਗਾ ਸੀ ਤੇ ਸਭ ਕੁਝ ਹੋ ਗਿਆ ਉਸ ਵਿੱਚ ਕੈਦ। ਕਿਵੇਂ ਇਹਨਾਂ ਦੀ ਜੋੜੀ ਇਸ ਕਤਲਕਾਂਡ ਨੂੰ ਅਸਲੀ ਰੂਪ ਦਿੰਦੀ ਆ ਤੇ ਉਹਨਾਂ ਦੇ ਘਰ ਨੂੰ ਉਜਾੜ ਦਿੰਦੀ ਆ। ਇਹ ਚਲਾਕ ਔਰਤ ਦੀ ਜ਼ਿਆਦਾ ਚਲਾਕੀ ਨਹੀਂ ਚੱਲੀ, ਕਿਉਂਕਿ ਸਹੁਰਾ ਪਰਿਵਾਰ ਤਾਂ ਇਸ ਦਾ ਭੋਲਾ ਸੀ, ਉਹ ਤਾਂ ਇਸ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਵਿੱਚ ਆ ਗਿਆ, ਕਿਉਂਕਿ ਕੁਲਦੀਪ ਸਿਉਂ ਇਹਦਾ ਸਹੁਰਾ ਤਾਂ ਇਸ ਨੂੰ ਪੁੱਤ ਹੀ ਕਹਿੰਦਾ ਸੀ। ਉਸ ਨੇ ਤਾਂ ਆਪਦੇ ਫੋਨ ਵਿੱਚ ਇਸ ਦਾ ਨੰਬਰ ਵੀ ਸਾਡਾ ਪੁੱਤ ਰੁਪਿੰਦਰ ਸਿੰਘ ਨਾਮ ਤੇ ਐਡ ਕੀਤਾ ਸੀ, ਪਰ ਇਸ ਨੇ ਕੋਈ ਕਦਰ ਨਾ ਪਾਈ।